ਕਿ ਉਹ ਲੀਡੀ ਮੈਰਿਜ ਜਿਵੇਂ ਕਿ ਸਾਰਾ ਸਪਤਾ ਕਰਵਾਇਆ ਉਹ ਛਤੀਸਗੜ ਤੋਂ ਲਾਹੌਰ ਜਾ ਰਹੀ ਸੀ ਰੇਲਵੇ ਵਾਲਿਆਂ ਨੇ ਸੰਵੇਦਨਾ ਦੀ ਐਂਬੂਲੈਂਸ ਬੁਲਾ ਕੇ ਸੰਵੇਦਨਾ ਦੇ ਥਰੂ 11 ਤਰੀਕ ਨੂੰ 10 11 ਵਜੇ ਸਾਡੇ ਕੋਲੇ ਉਹਨੂੰ ਪਹੁੰਚਾ ਦਿੱਤਾ ਤੇ ਉਹਦਾ ਉਪਚਾਰ ਸ਼ੁਰੂ ਹੋ ਗਿਆ ਵੀ ਉਹਨੇ ਉਹਨੇ ਕਿਹਾ ਕਿ ਅਸੀਂ ਪਾਕਿਸਤਾਨ ਕੋਸ਼ਿਸ਼ ਸਾਡੀ ਹੈ ਕਿ ਪਾਕਿਸਤਾਨ ਜਾ ਕੇ ਡਿਲੀਵਰੀ ਹੋਏ ਪਰ ਉਹਦੀ ਹਾਲਤ ਇੰਨੀ ਜ਼ਿਆਦਾ ਐਡਵਾਂਸ ਲੇਬਰ ਚੋ ਜਾ ਚੁੱਕੀ ਸੀ ਕਿ ਉਹਦੀ ਮਤਲਬ ਐਸਾ ਉਹਦੀ ਡਿਲੀਵਰੀ ਇੱਥੇ ਹੀ ਹੋ ਗਈ ਤੇ ਕਰੀਬਨ ਦੁਪਹਿਰੇ 2 ਵਜੇ ਦੇ ਆਲੇ ਦੁਆਲੇ ਉਹਦੀ ਇੱਕ ਹੈਲਦੀ ਬੇਬੀ ਘਰ ਡਿਲੀਵਰ ਹੋਈ ਹੈ ਤੇ ਮਾਂ ਤੇ ਬੱਚੇ ਦੀ ਹਾਲਤ ਬਿਲਕੁਲ ਤੰਦਰੁਸਤ ਤੇ ਠੀਕ ਠਾਕ ਹੈ ਕਿਹੜੀ ਲੜਕੀ ਜਿਹੜੀ ਪਾਕਿਸਤਾਨ ਤੋਂ ਆਈ ਸੀ ਉਹਦੀ ਕਹਿੰਦੇ ਡਿਲੀਵਰੀ ਹੋਈਆਂ ਨੂੰ ਟ੍ਰੇਨ ਦੇ ਵਿੱਚੋਂ ਐਮਰਜੈਂਸੀ 'ਚ ਲੈ ਕੇ ਆਏ ਸੀ ਇਹ ਕੀ ਕੇਸ ਸੀਗਾ ਕੀ ਪੂਰਾ ਮਾਮਲਾ ਜੀ ਅ ਮੈਂ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗੀ ਕਿ ਉਹ ਲੇਡੀ ਮੈਰਿਜ ਜਿਵੇਂ ਕਿ ਸਾਰਾ ਅਸੀਂ ਪਤਾ ਕਰਵਾਇਆ ਉਹ ਛਤੀਸਗੜ੍ਹ ਤੋਂ ਲਾਹੌਰ ਜਾ ਰਹੀ ਸੀ ਤੇ ਉਹਨੂੰ ਜਦੋਂ ਉਹ ਮਤਲਬ ਉਹ ਉਹਦਾ ਪੰਜਵਾਂ ਬੱਚਾ ਸੀ ਪਹਿਲਾਂ ਉਹਦੇ ਦੋ ਜਿੰਦਾ ਬੱਚੇ ਨੇ ਤੇ ਉਹ ਉਮਰ ਕਰੀਬਨ 32 ਸਾਲ ਤੇ ਉਹਨੂੰ ਕਿਤੇ ਲੁਧਿਆਣੇ ਦੇ ਨੇੜੇ ਉਹਨੂੰ ਮਤਲਬ ਲੀਕਿੰਗ ਸ਼ੁਰੂ ਹੋ ਗਈ ਤੇ ਇੱਥੇ ਉਤਰ ਕੇ ਰੇਲਵੇ ਪੁਲਿਸ ਨੇ ਰੇਲਵੇ ਵਾਲਿਆਂ ਨੇ ਸੰਵੇਦਨਾ ਦੀ ਐਂਬੂਲੈਂਸ ਬੁਲਾ ਕੇ ਸੰਵੇਦਨਾ ਦੇ ਥਰੂ 11 ਤਰੀਕ ਨੂੰ 10 11 ਵਜੇ ਸਾਡੇ ਕੋਲੇ ਉਹਨੂੰ ਪਹੁੰਚਾ ਦਿੱਤਾ ਤੇ ਉਹਦਾ ਉਪਚਾਰ ਸ਼ੁਰੂ ਹੋ ਗਿਆ ਤੇ ਕਰੀਬਨ ਦੁਪਹਿਰੇ 2 ਵਜੇ ਦੇ ਆਲੇ ਦੁਆਲੇ ਉਹਦੇ ਇੱਕ ਹੈਲਦੀ ਬੇਬੀ ਗਰਲ ਡਿਲੀਵਰ ਹੋਈ ਹੈ ਤੇ ਮਾਂ ਤੇ ਬੱਚੇ ਦੀ ਹਾਲਤ ਬਿਲਕੁਲ ਤੰਦਰੁਸਤ ਤੇ ਠੀਕ ਠਾਕ ਹੈ ਤੇ ਉਹ ਆਪਣਾ ਕੀ ਕਹਿੰਦੇ ਨੇ ਜਿਵੇਂ ਨਾਰਮਲ ਡਿਲੀਵਰੀ ਦੇ ਵਿੱਚ ਇਹ ਗਾਈਡਲਾਈਨਸ ਹੁੰਦੀ ਹੈ ਕਿ 48 ਘੰਟੇ ਵਾਚ ਕਰਨਾ ਹੁੰਦਾ ਹੈ ਕਿ ਮਾਂ ਤੇ ਬੱਚੇ ਨੂੰ ਕੋਈ ਤਕਲੀਫ ਨਾ ਹੋਵੇ ਤੇ ਉਸ ਤੋਂ ਬਾਅਦ 48 ਘੰਟੇ ਕਾਲ ਪੂਰੇ ਹੋ ਜਾਣਗੇ ਉਹਨਾਂ ਨੂੰ ਸੇਫ ਐਂਡ ਸਾਊਂਡ ਛੁੱਟੀ ਦੇ ਦਿੱਤੀ ਜਾਏਗੀ ਮਮ ਜਿੰਨਾ ਜਿਹੜੀ ਲੜਕੀ ਉੱਥੇ ਕਹਿੰਦੇ ਵੀ ਪਾਕਿਸਤਾਨ ਵਿਆਹੀ ਹੋਈ ਹੈ ਬੇਸ਼ੱਕ ਜਿਹੜੀ ਇੰਡੀਆ ਨੂੰ ਬਿਲੋਂਗ ਕਰਦੀ ਆ ਕੋਈ ਉਹਨਾਂ ਨੇ ਇਹ ਨਹੀਂ ਕਿਹਾ ਵੀ ਕੋਈ ਪਾਕਿਸਤਾਨ ਚ ਬੱਚੇ ਦਾ ਜਨਮ ਜਾਂ ਕੋਈ ਗੱਲ ਵਾਹ ਹਾਂਜੀ ਇਸ ਤਰ੍ਹਾਂ ਸੀਗਾ ਕਿ ਜਿਵੇਂ ਮੈਨੂੰ ਬਾਰੇ ਇਹਨਾਂ ਤੋਂ ਪਤਾ ਛੱਲਿਆ ਮੇਰੇ ਡਾਕਟਰਸ ਤੋਂ ਕਿ ਵੀ ਉਹਨੇ ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਕੋਸ਼ਿਸ਼ ਸਾਡੀ ਹੈ ਕਿ ਪਾਕਿਸਤਾਨ ਜਾ ਕੇ ਡਿਲੀਵਰੀ ਹੋਏ ਪਰ ਉਹਦੀ ਹਾਲਤ ਇੰਨੀ ਜ਼ਿਆਦਾ ਐਡਵਾਂਸ ਲੇਬਰ ਚੋ ਜਾ ਚੁੱਕੀ ਸੀ ਕਿ ਉਹਦੀ ਮਤਲਬ ਇਸ ਤਰ੍ਹਾਂ ਉਹਦੀ ਡਿਲੀਵਰੀ ਇੱਥੇ ਹੀ ਹੋ ਗਈ ਕਿ ਇੰਨਾ ਵੇਟ ਕਰਨ ਦਾ ਵਕਤ ਨਹੀਂ ਸੀਗਾ ਕਿੰਨਾ ਕਿੰਨਾ ਨਾਗਰਿਕਤਾਂ ਲੈ ਕੇ ਵੀ ਪਹੁੰਚਿਆ ਨਹੀਂ ਨਾਗਰਿਕਤਾ ਦਾ ਤਾਂ ਫਿਰ ਇਹ ਹੈ ਨਾ ਕਿ ਉਹ ਲੇਬਰ 'ਚ ਟ੍ਰੇਨ 'ਚ ਹੀ ਚਲੀ ਗਈ ਤੇ ਇਹ ਤਾਂ ਫਿਰ ਸਾਡੇ ਡਾਕਟਰਸ ਦਾ ਸਾਡੇ ਹਸਪੀਟਲ ਦਾ ਇਹਦੇ ਵਿੱਚ ਕੁਝ ਨਹੀਂ ਹੈ ਇਹ ਡਿਲੇ ਫਿਰ ਪਿੱਛੋਂ ਹੀ ਹੋਇਆ ਹੈ ਜੇਕਰ ਉਹ ਮਤਲਬ ਥੋੜਾ ਤਬੀਅਤ ਦਾ ਉਹ ਆਵਦੀ ਦਾ ਪਤਾ ਹੁੰਦਾ ਪਹਿਲਾਂ ਵੀ ਜਾ ਸਕਦੀ ਸੀ ਪਰ ਹੁਣ ਉਹਨੂੰ ਅਸੀਂ ਇਸ ਹਾਲਤ ਵਿੱਚ ਕੱਲ ਭੇਜ ਨਹੀਂ ਸੀ ਸਕਦੇ ਕਿਉਂਕਿ ਆਲਰੇਡੀ ਉਹਦੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਔਡਮਾਂਸ ਲੇਬਰ ਦੇ ਵਿੱਚ ਸੀਗੀ ਉਹ ਤੇ ਬਾਈਚਾਂਸ ਨੂੰ ਜੇ ਸੀ ਛੁੱਟੀ ਦੇ ਦਿੰਦੇ ਰਸਤੇ ਇਸ ਕਿਸੇ ਆਟੋਜ਼ ਕਿਸੇ ਰਿਕਸ਼ਾ ਚ ਡਿਲੀਵਰ ਕਰਾ ਉਹਦੇ ਨਾਲ ਬੈਟਰ ਹੈ ਕਿ ਸਾਡੇ ਹਸਪੀਟਲ ਚ ਸੇਫਲੀ ਸਾਡੇ ਡਾਕਟਰਸ ਨੇ ਉਹਨੂੰ ਸੰਭਾਲ ਲਿਆ ਤੇ ਮੈਂ ਇਹਨੂੰ ਪੋਜੀਟਿਵ ਗੱਲ ਮੰਨਦੀ ਆ ਮਾਂ ਬੱਚਾ ਦੋਨੇ ਠੀਕ ਨੇ ਬਿਲਕੁਲ ਤੰਦਰੁਸਤ ਹੈ ਜੀ ਤੁਸੀਂ ਚਾਹੋ ਤਾਂ ਮਿਲ ਵੀ ਸਕਦੇ ਹੋ ਤੇ ਛੁੱਟੀ ਕੱਲ 48 ਘੰਟੇ ਪੂਰੇ ਹੋ ਜਾਣਗੇ ਜੀ ਉਹਨਾਂ ਨੂੰ ਦੇਖ ਕੇ ਮੈਡੀਸਨ ਦੇ ਕੇ ਡਿਸਚਾਰਜ ਸਲਿੱਪ ਨਾ ਕੇ ਡਾਕਟਰਸ ਤੋਂ ਜੋ ਸਲਾਹ ਹੈ ਦਵਾਈ ਕਿ ਉਹਨਾਂ ਨੂੰ ਛੁੱਟੀ ਦੇ ਦਿੱਤੀ ਥੈਂਕ ਯੂ ਡਾਕਟਰ ਰੂਚੀ ਸਿੰਘਲਾ ਅੱਛਾ ਮੈਮ ਕੱਲ ਇੱਕ ਜਿਹੜੀ ਲੜਕੀ ਜਿਹੜੀ ਪਾਕਿਸਤਾਨ ਜਾ ਰਹੀ ਸੀਗੀ ਉਸਦੀ ਜਿਹੜੀ ਡਿਲੀਵਰੀ ਹੋਈ ਆ ਕਿਸ ਤਰ੍ਹਾਂ ਕੰਡੀਸ਼ਨ ਸੀ ਜਾਂ ਕੀ ਉਹਨਾਂ ਨੇ ਰਿਕੁਐਸਟ ਕੋਈ ਲਾਹੌਰ ਕਹਿੰਦੇ ਜਾਣ ਵਾਸਤੇ ਵੀ ਹਾਂਜੀ ਇਹ ਲੇਡੀ ਪੰਜਵਾਂ ਬੱਚਾ ਸੀ ਇਹਦਾ ਦੋ ਪਹਿਲਾਂ ਨਾਰਮਲ ਸੀ ਦੋ ਅਬੋਰਸ਼ਨ ਸੀਗੇ ਇਹ ਲੇਬਰ ਪੇਨਸ ਵੀ ਚਾਹੀ ਆਪਣੇ ਕੋਲ ਇਹਦਾ ਬੈਗ ਵਾਟਰ ਬੈਗ ਰਪਚਰ ਹੋ ਚੁੱਕਾ ਸੀਗਾ ਐਡਵਾਂਸ ਲੇਬਰ ਚ ਸੀਗੀ ਇਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਅਸੀਂ ਲਾਹੌਰ ਜਾਣਾ ਚਾਹੁੰਦੇ ਆ ਅਸੀਂ ਆਪਣੀ ਪ੍ਰਾਈਵੇਟ ਗੱਡੀ ਕਰਕੇ ਅਸੀਂ ਲਾਹੌਰ 2 ਘੰਟੇ ਚ ਪਹੁੰਚ ਜਾਾਂਗੇ ਤਾਂ ਕਿ ਸਾਡੀ ਨਾਗਰਿਕਤਾ ਨਾ ਬਦਲੇ ਕਿਉਂਕਿ ਇਹਦੇ ਹਸਬੰਡ ਪਾਕਿਸਤਾਨੀ ਸੀ ਆਪੇ ਇੰਡੀਅਨ ਪਾਸਪੋਰਟ ਹੋਲਡਰ ਅਤੇ ਆਧਾਰ ਕਾਰਡ ਵੀ ਇਹਦਾ ਇੰਡੀਅਨ ਸੀਗਾ ਤੇ ਪਰ ਕੁਦਰਤ ਨੂੰ ਇਹ ਮਨਜ਼ੂਰ ਸੀਗਾ ਕਿ ਇਹ ਬੱਚਾ ਇੱਥੇ ਹੀ ਡਿਲੀਵਰ ਹੋਏ ਅਸੀਂ ਤਾਂ ਇਨਸਾਨੀਅਤ ਨੂੰ ਮੱਦੇਨਜ਼ਰ ਰੱਖ ਕੇ ਇਲਾਜ ਕੀਤਾ ਹੈ ਸਾਡੇ ਵਾਸਤੇ ਹਿਊਮਨ ਲਾਈਫ ਸਭ ਤੋਂ ਇੰਪੋਰਟੈਂਟ ਹੈ ਆਂ ਇੰਡੀਅਨ ਪਾਕਿਸਤਾਨੀ ਜਾਂ ਕੋਈ ਹੋਰ ਨੈਸ਼ਨੈਲਿਟੀ ਇੰਨੀ ਇੰਪੋਰਟੈਂਸ ਨਹੀਂ ਰੱਖਦੀ 11 ਤਰੀਕ 9:30 ਵਜੇ ਸਾਡੇ ਪਾਸ ਆਈ ਸੀ 10:00 ਵਜੇ ਫਾਈਲ ਐਡਮਿਸ਼ਨ ਹੋਈ ਐਂਦੀ ਪੇਸ਼ੈਂਟ ਮੈਮ ਬੱਚਾ ਤੇ ਮਾਂ ਦੋਨੇ ਦੋਨੋ ਤੰਦਰੁਸਤ ਐ ਨੇ ਇੱਕ ਤੰਦਰੁਸਤ ਲੜਕੀ ਨੂੰ ਜਨਮ ਦਿੱਤਾ ਹੈ ਤਕਰੀਬਨ ਟਾਈਮ 2 ਵਜੇ ਦਾ ਟਾਈਮ ਸੀਗਾ ਦੁਪਹਿਰ ਦੇ ਮੈਮ ਪੂਰੇ ਹਸਬੰਡ ਨਾਲ ਸੀ ਨੋ ਨੋ ਬ੍ਰਦਰ ਬ੍ਰਦਰ ਉਹਨਾਂ ਨੇ ਕੰਪੈਲ ਵੀ ਕੀਤਾ ਕਿ ਅਸੀਂ ਨੂੰ ਕੁਝ ਲਾਖਾਂ ਮਿਲੀ ਗਈ ਹੈ ਹਾਂ ਦੇ ਸੈੱਡ ਕੀ ਅਸੀਂ ਜਾਣਾ ਚਾਹੁੰਦੇ ਹਾਂ ਲਾਹੌਰ ਤੱਕ ਕਿ ਇਹਦੀ ਨਾਗਰਿਕਤਾ ਨਾ ਬਦਲੇ ਬੱਚੀ ਦੀ ਤੇ ਪਰ ਇਹ ਮਨਜ਼ੂਰ ਨਹੀਂ ਸੀਗਾ ਭਗਵਾਨ ਨੂੰ ਇਹ ਮਨਜ਼ੂਰ ਨਹੀਂ ਸੀ ਉਹ ਸਾਫ ਸਾਫ